ਵਲੌਗ ਅਪਲੋਡ ਕਰ ਦੂੰਗੇ, ਮੈਨੂੰ ਪਤਾ ਹੈ। ਪਲੀਜ਼।
ਲੈ ਨਹੀਂ, ਆਪਾਂ ਕਿਹੜਾ ਉਹ ਹੈ।
ਮੈਂ ਤਾਂ ਬਾਲੇ ਬਾਲੇ ਲੋਕ ਜਾਣਦੇ।
ਅੱਛਾ।
ਮੈਨੂੰ
ਉਹ ਬੰਦਾ ਖੂਨ ਵੱਧ।
ਤੇਰੇ ਮਾਮੇ ਜੀ ਨੇ ਤਾਂ ਨਹੀਂ ਜਾਣਦਾ ਨੇ, ਸਾਰਾ ਪੰਜਾਬ ਜਾਣਦਾ ਇਹਨੂੰ। ਐ ਨਹੀਂ ਪਤਾ ਫੋਰਨ ਕੰਟਰੀਆਂ ਤੱਕ।
ਵੱਡੇ ਵੱਡੇ 16 ਪਿੰਡ ਤਾਂ ਜਾਣਦੀ ਹੈ।
ਹਾਂ, ਜਾਣਦਾ ਬੱਚੇ, ਠੀਕ ਆ।
ਨਹੀਂ, ਤੁਹਾਡਾ ਵਰਕ ਹੀ ਇਦਾਂ ਦਾ।
ਬੋਰਡ ਦਾ ਉਹ ਹੋ ਜਾਂਦਾ ਨਾ ਜੀ। ਮਾਮਾ, ਚੱਲ ਸੌ ਜਾ, ਜਾ ਸੌ ਜਾ।
ਮੈਂ ਨੀਂਦ ਹੀ ਨਹੀਂ ਆਉਂਦੀ, ਤੁਸੀਂ ਸੌਵਾਂਗੇ, ਮਾਮਾ ਤਾਂ ਫੇਰ ਸੌਂ। ਮਾਮੇ ਨੇ ਦੱਸ ਕੀ ਕਰਨਾ, ਮਾਮੇ ਨੇ ਕਿਹੜਾ ਅੱਖ ਪਾਉਣੀ?
ਹਾਂ ਰਵਿੰਦਰ, ਮੇਰੀ ਗੱਲ ਸੁਣ। ਮੈਂ ਕਿਹਾ ਤੂੰ ਪੱਗ ਆਪ ਐਡੀ ਸੋਹਣੀ ਬੰਨ ਲੈਣਾ, ਤੂੰ ਆਪ ਦੀ ਪੱਗ ਆਪ ਬੰਨ ਕੇ ਦੇ।
ਭਾਈ, ਮੈਂ ਬੰਦਾ ਪਟਿਆਲਾ ਸ਼ੇਰ ਜੀ।
ਤੁਹਾਡਾ ਨਾਮ ਵਿਆਹ ਦੀ ਗੱਲ ਨਹੀਂ, ਮੈਂ ਨਾ
ਉਹ ਕਹਿੰਦਾ ਸੇਰਾ ਨਹੀਂ ਛੱਡਦਾ।
ਸਾਰਿਆਂ ਨੂੰ ਰਿਕਾਰਡ ਕਰਦੇ ਹਾਂ ਸਵੇਰ ਦੇ ਕੀ ਹਾਲਾਤ ਨੇ। ਉਹ ਜਾਨਾ ਜਾਨਾ ਮੈਂ। ਉਹ ਭਾਈ, ਸਵੇਰੇ ਆਪਾਂ ਨੇ 9 ਵਜੇ, ਕਿੰਨੇ ਵਜੇ ਨਿਕਲਣਾ? 8 ਵਜੇ ਆਪਾਂ ਨੇ ਬਰਾਤ ਨੂੰ ਖੜੇ ਹੋ ਜਾਣਾ ਤੇ ਤੁਸੀਂ ਨੇ ਭਾਈ ਖੜੇ ਹੋਵੋ ਸਾਰੇ। ਹਾਂ, ਤੁਸੀਂ
ਜਿਹੜਾ ਨਾਤਾ ਗਿਆ, ਨਾਤਾ ਗਿਆ, ਜਿਹੜੇ ਨੇ ਪੈਰ ਧੋ ਲਏ।
ਫੇਰ ਨਾ ਤੁਸੀਂ ਕਹੋ, ਫੇਰ ਤੁਸੀਂ ਕਹੋ ਨਾ ਕਿਤੇ ਵੀ ਇਹ ਗੱਲ ਗਲਤ ਹੋ ਗਈ ਤੇ ਗੱਲਬਾਤ ਛੱਡ ਗਏ। ਤੁਸੀਂ ਨਾਤੇ ਨਹੀਂ ਜੀ ਹਜੇ? ਲਓ ਬਜ਼ੁਰਗੋ, ਪੂਰੇ ਘੈਂਟ ਲੱਗ ਰਹੇ ਹੋ। ਬਸ ਤੁਹਾਡੇ ਮੁੱਛਾਂ ਖੜੀਆਂ ਕਰ ਦਾਂਗੇ ਲਾਸਟ ਤੇ। ਕਿਹੜਾ ਪੱਗ ਬੰਨ ਲਓ ਤੁਸੀਂ। ਲੈਂਡਮਾਨ ਸਾਹਿਬ, ਕੀ ਗੱਲ, ਸਿਰ ਦਿਖਾ ਰਹੇ ਹੋ ਆਪਦਾ? ਸਿਰ ਦੁਖਦਾ ਹੈ?
ਥੋੜੀ ਦਾਰੂ ਨਹੀਂ ਪੀਤੀ ਸੀ ਨਾ।
ਅੱਛਾ, ਤਾਂ ਕਰਕੇ ਸਿਰ ਹੁਣ ਦੁਖ ਰਿਹਾ।
ਪਾਣੀ ਜ਼ਿਆਦਾ ਪੀ ਲਿਆ।
ਠੀਕ ਹੈ, ਠੀਕ ਹੈ, ਇਹ ਵਧੀਆ ਗੱਲ ਹੈ ਵੈਸੇ, ਤਰੀਕਾ ਘੈਂਟ ਹੈ ਵੀ। ਗੰਗਾ ਨਗਰ ਹੈ ਕਿ ਹਨੂਮਾਨਗੜ੍ਹ?
ਹਾਂਜੀ, ਲੈ।
ਹਾਂ ਭਾਈ, ਆਪਣੇ ਜਲਦੀ ਹਾਂ ਤਿਆਰ ਹੋਣਾ ਤੇ ਖੜੇ ਹੋਵੋ ਜਲਦੀ। ਮੈਂ ਤੁਹਾਨੂੰ ਇਸੇ ਕਰਕੇ ਹੀ ਆਇਆ।
ਵਾਰੀ ਨਹੀਂ ਆ ਰਹੀ ਹਲੇ ਨਹੀਂ।
ਅੱਛਾ, ਹੋਰ ਕਿਸੇ ਹੋਰ ਗੁਆਂਢ ਦੇ ਘਰੇ ਵਗ ਜਾਓ।
ਮੇਰੀ ਕਮਰ ਤਾਂ
ਸਾਡਾ ਬਾਹਰ ਇੱਧਰੋਂ ਲਾਇਆ।
ਕੈਮਰਾ ਮਾੜਾ ਜਿਹਾ ਇੱਧਰ ਕਰੀ।
ਲਓ ਜੀ ਦੇਖੋ, ਇਹ ਸਾਡਾ ਛੋਟਾ ਭਰਾ ਹੈ, ਕਮਾਲ ਹੈ। ਲੈ ਮੈਂ ਹੁਣ ਤਾਂ ਰਿਕਾਰਡਿੰਗ ਕਰ ਰਿਹਾ ਵੀ ਇਹ ਮਾਹੌਲ ਸਾਰਾ ਸਾਰੇ ਰਿਸ਼ਤੇਦਾਰ ਦੇਖਣ ਤੇ ਪਤਾ ਲੱਗੇ ਵੀ ਹਾਂ ਵੀ ਰਾਜੇ ਐਂ ਵੀ ਕਰਦੇ ਹੁੰਦੇ ਨੇ। ਇੱਧਰ ਵੀ ਨੇ ਬੰਦੇ ਆਪਣੇ। ਅੱਛਾ, ਇੱਕ ਹੋਰ ਜਗ੍ਹਾ ਪਏ ਨੇ। ਲਓ ਵੀ ਗੱਲ ਇਹ ਹੈ ਕਿ ਆਪਾਂ ਲੱਭ ਰਹੇ ਹਾਂ ਕਿੱਥੇ ਕਿੱਥੇ ਪਏ ਨੇ। ਤੇ ਲਓ ਵੀ ਦੋਸਤੋ ਪਿਆਰਿਓ, ਅੱਜ ਦਿਨ ਤੁਹਾਨੂੰ ਪਤਾ, ਤੁਸੀਂ ਦੱਸਣਾ ਕੀ ਦਿਨ ਹੈ। ਵੈਸੇ ਅੱਜ ਹੈਗਾ ਬੁੱਧਵਾਰ, ਸੋ ਜਾਣਾ ਬਹੁਤ ਦੂਰ ਹੈ। ਤੇ ਇਹ ਹੈਗਾ ਮੇਰੀ ਭੈਣ ਦਾ ਘਰ ਤੇ ਬੜੀ ਪਿਆਰੀ ਹੈ, ਬੜਾ ਮਨ ਨੂੰ ਭਾਉਂਦੀ ਹੈ। ਤੇ ਵੈਸੇ ਤਾਂ ਭੈਣਾਂ ਚੰਗੀਆਂ ਹੀ ਹੁੰਦੀਆਂ ਨੇ ਸਾਰੀਆਂ ਆਲਮੋਸਟ, ਤੇ ਕੁਛ ਹੁੰਦੇ ਨੇ ਜਿਹੜੇ ਸਾਨੂੰ ਪਿਆਰ ਕਰਦੇ ਨੇ ਤੇ ਉਹਨਾਂ ਨੂੰ ਅਸੀਂ ਮੁਹੱਬਤ ਕਰਦੇ ਹਾਂ। ਤੇ ਫਿਰ ਅੱਜ ਮੈਂ ਤੁਹਾਨੂੰ ਨਵੀਂ ਜ਼ਿੰਦਗੀ ਦੇ ਨਵੇਂ ਰਸ ਦੇ ਨਾਲ ਤੇ ਵਧੀਆ ਸ਼ੁਰੂਆਤ ਦੇ ਨਾਲ ਮੈਂ ਤੁਹਾਨੂੰ ਲੈ ਕੇ ਜਾਊਂਗਾ। ਤੇ ਬਰਾਤ ਦੀ ਤਿਆਰੀ ਹੋ ਰਹੀ ਹੈ, ਸਭ ਇਕੱਠੇ ਹੋਣਗੇ ਤੇ ਰਿਸ਼ਤੇਦਾਰ ਦੂਰੋਂ ਦੂਰੋਂ ਆਏ ਹੋਏ ਜਿਹੜੇ ਵੀ ਹੈਗੇ ਨੇ, ਮੈਂ ਉਹਨਾਂ ਨਾਲ ਤੁਹਾਡੀ ਮੁਲਾਕਾਤ ਕਰਾਊਂਗਾ। ਠੀਕ ਹੈ ਜੀ ਦੋਸਤੋ, ਬਣੇ ਰਹੋ ਸਾਡੇ ਇਸ ਬਲੌਗ ਤੇ ਤੇ ਲਾਸਟ ਤੱਕ ਜ਼ਰੂਰ ਦੇਖਿਓ। ਜੇਕਰ ਤੁਹਾਨੂੰ ਚੰਗਾ ਲੱਗਿਆ ਤਾਂ like, share, comment ਜ਼ਰੂਰ ਕਰਿਓ ਤਾਂ ਕਿ ਸਾਨੂੰ ਲੱਗੂਗਾ ਵੀ ਤੁਸੀਂ ਵੀ ਆਪਣੀ ਜ਼ਿੰਦਗੀ ਦੇ ਵਿੱਚ ਐਦਾਂ ਆਨੰਦ ਮਾਣਦੇ ਹੋਵੋਗੇ। ਤਾਂ ਠੀਕ ਹੈ ਦੋਸਤੋ, ਮਿਲਦੇ ਹਾਂ ਜਲਦੀ ਆਪਾਂ। ਉਹ ਨੇ ਜੀ ਗੰਗਾ ਨਗਰ ਵਾਲਿਆਂ ਦੇ ਪ੍ਰਾਹੁਣਾ ਸਾਹਿਬ। ਤੁਸੀਂ ਨਹਾ ਕਿਉਂ ਨਹੀਂ ਰਹੇ?
ਮੈਂ ਚੱਲਿਆ ਹੀ ਨਹਾਉਣ।
ਸਾਨੂੰ ਪਤਾ ਤੁਸੀਂ ਕਿੰਨੇ ਵਜੇ ਦਾ ਟਾਈਮ ਦਿੱਤਾ ਸੀਗਾ।
ਬਸ ਮੈਂ 6 ਵਜੇ ਨੂੰ ਰੈਡੀ ਚਾਹੂੰਗਾ।
ਉਹ ਦੇਖੋ ਹਜੇ ਤਾਂ 5 ਵਜੇ ਨੇ।
ਮੈਂ 6 ਵਜੇ ਨੂੰ ਪੱਗ ਬੰਨ੍ਹ ਕੇ ਰੈਡੀ ਹੋਊਂਗਾ ਤੁਹਾਡੇ ਕੋਲ।
ਬਾਅਦ ਵਿੱਚ ਸਾਨੂੰ ਨਾ ਕਿਹੋ।
ਨਹੀਂ ਹੁੰਦਾ ਜੀ।
ਚਲ ਠੀਕ ਹੈ ਫਿਰ। ਲਓ ਜੀ, ਇਹ ਤਿਆਰੀ ਕਰ ਰਹੇ ਨੇ, ਪੂਰੇ ਹਥਿਆਰ ਚੱਕ ਰੱਖੇ ਨੇ ਇਹਨਾਂ ਨੇ ਤੇ ਇਹ ਕਿਸੇ ਨੂੰ ਅੰਦਰ ਬਾਥਰੂਮ 'ਚ ਵੜਨ ਨਹੀਂ ਦਿੰਦੇ। ਹੁਣ ਦੇਖਦੇ ਕੌਣ ਵੜੂਗਾ ਪਹਿਲਾਂ। ਲਓ ਜੀ, ਇਹ ਪ੍ਰਾਹੁਣਾ ਸਾਹਿਬ ਅੰਦਰ ਵੜਨਗੇ ਕਿ ਇਹ ਜਿਹੜੇ ਨਵੇਂ ਬਣਨ ਜਾ ਰਹੇ ਨੇ ਇਹ ਵੜਨਗੇ?
ਆਪਾਂ ਪਹਿਲਾਂ ਖਾਲਸਾ ਸਿੰਘ।
ਖਾਲਸਾ ਸਿੰਘ ਪਹਿਲਾਂ ਉੱਠਦੇ, ਖਾਲਸਾ ਸਿੰਘ।
ਖਾਲਸਾ ਸਿੰਘ 4 ਵਜੇ ਉੱਠਿਆ ਪਿਆ।
ਹਾਂ, ਖਾਲਸਾ ਜੇ ਖਾਲਸਾ ਸਿੰਘ 4 ਵਜੇ ਉੱਠਿਆ,
5 ਵੱਜ ਗਏ।
ਫਿਰ ਬਈ
4 ਵਜੇ ਦਾ ਉੱਠਿਆ ਹੋਇਆ, ਪਹਿਲਾਂ ਨਹਾਤਾ ਕਿਉਂ ਨਹੀਂ?
ਨਹੀਂ ਦੇਖੋ, ਇਹ ਖਾਲਸਾ ਜੀ ਗੱਲ ਦੇਖੋ ਇਹ ਹੈ ਵੀ ਜੇ 4 ਵਜੇ ਉੱਠੇ ਤਾਂ 4 ਵਜੇ ਤੁਹਾਨੂੰ ਨਹਾਉਣਾ ਸੀ, ਇਸ ਕਰਕੇ ਤੁਹਾਡਾ ਨੰਬਰ ਕੱਟ ਗਿਆ।
ਨਹੀਂ ਕੱਟ ਕੇ ਨਹੀਂ, 5 ਵਜੇ ਸਹੀ ਆ, 5 ਵਜੇ ਨਹਾਉਣਾ, 4 5 ਵੱਜ ਕੇ 5 4 ਮਿੰਟ ਹੋ ਗਏ।
ਕਿਹੜੇ ਪੰਡਤ ਨੇ ਕਿਹਾ ਹੋਇਆ ਸਹੀ 5 ਵਜੇ ਨਹਾਉਣਾ ਆਪਾਂ?
ਇਹ ਜਿਹੜੀ ਫੌਜ ਆ ਜੀ, ਇੱਕ ਪੰਡਤ ਦਾ ਪੁੰਡਤਾਂ ਦਾ ਕਹਿਣਾ ਨਹੀਂ ਮੰਨਦੇ,
ਪੰਡਤ ਨੂੰ ਨਹੀਂ ਮੰਨਦੇ,
ਸਿਰਫ ਮੰਨਦੇ ਨੇ ਗੁਰੂ ਦਾ ਕਹਿਣਾ।
ਗੁਰੂ ਦਾ ਕਹਿਣਾ।
ਹਾਂਜੀ, ਇਸ ਕਰਕੇ ਗੁਰੂ ਨੇ ਕਿਹਾ ਸੀ 4 ਵਜੇ ਨਹਾਉਣਾ, ਤੁਸੀਂ ਨਹਾ ਰਹੇ 5 ਵਜੇ।
5 ਵਜੇ।
ਗਲਤ ਹੈ, ਘੰਟਾ ਲੇਟ ਹੋ। ਇਸ ਕਰਕੇ ਪਹਿਲਾਂ ਤੁਸੀਂ ਚਾਹ ਬਣਾ ਦਿਓ।
ਘੰਟਾ ਲੇਟ ਗੁਰੂ ਮਾਫ ਕਰ ਦਿੰਦੇ, ਕੋਈ ਦਿੱਕਤ ਨਹੀਂ।
ਪਹਿਲਾਂ ਚਾਹ ਬਣਾਓ ਫਿਰ।
ਚਾਹ ਬਣੀ ਜਾਂਦੀ ਉਧਰ।
ਚਲੋ ਜੀ, ਕੀ
ਮਾੜਾ ਜਿਹਾ ਦੇਖੋ।
ਇਹਦਾ ਸਿਰ ਦੁਖ ਰਿਹਾ ਭਾਈ ਸਾਹਿਬ ਦਾ।
ਮੇਰਾ ਤਾਂ ਸਿਰ
ਇਹਨਾਂ ਦਾ ਸਿਰ ਤਾਂ ਦੁਖ ਰਿਹਾ, ਇਹਨਾਂ ਨੇ ਰਾਤ ਪੈਗ ਨਹੀਂ ਲਾਇਆ।
ਹਾਂ।
ਮਾੜਾ ਜਿਹਾ ਨਿੰਗ ਸਾਹਿਬ ਦੀ ਅੱਖ ਤੇ ਦੇਖੋ, ਮਾਸੀ ਨੇ ਬੇਲਣਾ ਮਾਰਿਆ ਟਕਾ ਕੇ।
ਇਹ ਤਾਂ ਫਿਰ
ਓ ਮਾਈ ਗॉड, ਦੇਖਾਂ ਮੈਂ ਜ਼ੂਮ ਕਰਕੇ।
ਇਹ ਤਾਂ ਫੱਟੜ ਹੋਇਆ ਤੇ ਜਦੋਂ ਜੰਗ ਦੇ ਵਿੱਚ ਚੱਲਦਾ ਨਾ ਯੁੱਧ, ਫੱਟੜ ਫਿਰ ਸਿੰਘ ਹੋ ਹੀ ਜਾਂਦੇ ਆ।
ਨਹੀਂ, ਜੰਗ ਲੱਗੀ ਕਿੱਥੇ ਸੀਗੀ?
ਜੰਗ ਲੱਗੀ ਸੀ ਉੱਤੇ ਮੱਖੀ ਨਾਲ।
ਹਾਦਸੇ ਤੇ ਹਾਦਸਾ।
ਉਧਰ ਮਾਂ ਖੋਲ ਖਲਾ ਦੇ ਬਾਬਾ, ਉਧਰ ਦੇ ਨਾਲ ਨਹੀਂ ਜਾਣਗੇ।
ਖਲਾਈ ਖਲਾਈ ਬਾਹਰ ਮੇਰੇ ਗੱਲ ਪੁੱਤਰ ਆਪਣੇ ਗੇਟ ਲਾ ਕੇ।
ਚਲੋ ਜੀ, ਤੇ ਪੂਰੀ ਫੈਮਿਲੀ ਸਾਡੀ ਰੈਡੀ ਹੋ ਗਈ ਹੈ ਤੇ ਅਸੀਂ ਜਾਣਾ ਹਨੂੰਮਾਨਗੜ੍ਹ। ਸੋ ਰਸਤੇ ਦਾ ਕੀ ਸਫ਼ਰ ਰਹੂਗਾ, ਕਿੱਥੇ ਰੁਕਾਂਗੇ, ਤੇ ਅਸੀਂ ਇੱਕ ਹੋਰ ਤੁਹਾਨੂੰ ਦੱਸਣ ਜਾ ਰਹੇ ਹਾਂ, ਇੱਕ ਜਿਹੜਾ ਨਵਾਂ ਰੋਡ ਬਣਿਆ ਇੰਟਰਨੈਸ਼ਨਲ, ਵੀ ਜਿੱਦਾਂ ਜਿਹੜਾ ਕਿਹੜਾ ਰੋਡ ਹੈ, ਭਾਰਤਮਾਲਾ।
ਭਰਤਮਾ। ਭਰਤਮਾ।
ਅਸੀਂ ਹੁਣ ਉਹਦੇ ਤੇ ਪਹਿਲੀ ਵਾਰੀ ਸਫ਼ਰ ਕਰਨ ਜਾ ਰਹੇ ਹਾਂ। ਥੋੜ੍ਹੀ ਦੂਰ, ਸ਼ਾਇਦ 50-60 ਕਿਲੋਮੀਟਰ ਅਸੀਂ ਉਹਦੇ ਤੇ ਚੱਲਾਂਗੇ। ਤਾਂ ਠੀਕ ਹੈ ਦੋਸਤੋ, ਮਿਲਦੇ ਹਾਂ। ਵੀਡੀਓ ਤੇ ਬਣੇ ਰਹੋ, ਇੰਜੋਏ ਕਰਿਓ ਤੇ ਤੁਸੀਂ ਵੀ ਉਦਾਂ ਹੀ ਰੱਖਣਾ ਜਿੱਦਾਂ ਅਸੀਂ ਇੰਜੋਏ ਕਰਨਾ।
ਲੈ,
ਠੀਕ ਹੈ ਦੋਸਤੋ, ਮਿਲਦੇ ਹਾਂ।
ਲੁੱਕ ਦਿਖਾਓ ਤੁਹਾਡੀ ਸਾਈਡ ਤੇ
ਹਾਂ, ਚੈੱਕ ਕਰੋ ਵੀ ਤਾਂ ਦੱਸਿਓ ਕਿੱਦਾਂ ਲੱਗ ਰਿਹਾ ਪੈਂਟ।
ਕਮੈਂਟਾਂ ਵਿੱਚ।
ਮੈਨੂੰ ਐ ਵੀ ਥੋੜੀ ਜਿਹੀ ਕੰਜਸਟ ਹੈ, ਬਟ ਇਹ ਇਲਾਸਟਿਕ ਐਦਾਂ ਕਰਕੇ ਮੈਂ ਕੰਫਰਟੇਬਲ ਫੀਲ ਕਰਦਾ ਇਹਦੇ ਨਾਲ। ਤਾਂ ਠੀਕ ਹੈ ਦੋਸਤੋ, ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ, ਬਣੇ ਰਹੋ ਜਲਦੀ। ਚਲੋ ਜੀ, ਆਪਾਂ ਤਿਆਰੀਆਂ ਕਰ ਲਈਆਂ ਤੇ ਦੇਖਿਆ ਜੀ, ਇੱਧਰ ਦਿਖਾਇਓ ਮਾੜਾ। Excuse me, hello ma'am, Mrs Pangu, ਚਲੋ ਆ ਜਾਓ। ਗੇਰ ਸਕਦੇ ਹੋ। ਲਓ ਜੀ, ਤੇ ਦੇਖਦੇ ਹਾਂ ਆਪਾਂ ਕਿਹੜਾ। ਉਹ ਤੁਸੀਂ ਹੋ ਗਏ ਤਿਆਰ? ਹਾਂ, ਉਹ ਤਾਂ ਹੋ ਗਏ ਤਿਆਰ ਤੁਸੀਂ?
ਅਸੀਂ ਤਾਂ 5 ਵਜੇ ਦੇ ਤਿਆਰ ਹੋ ਗਏ।
5 ਵਜੇ ਦੇ। ਆ ਕੀ ਖਾ ਰਹੇ?
ਬ੍ਰੈਡ।
ਬ੍ਰੈਡ ਹੈ, ਅੱਛਾ।
ਰਾਤ ਵਾਲਾ ਕਿ ਸਵੇਰੇ ਬਣਾਏ ਨੇ।
ਆਓ ਬਈ, ਹੋ ਗਏ ਜੀ ਤਿਆਰ ਤੁਸੀਂ?
ਹਾਂ ਹਾਂ, ਤਿਆਰ ਹੀ ਹੈ।
ਤੁਸੀਂ ਹੋ ਗਏ ਤਿਆਰ ਜੀ?
ਬਿਲਕੁਲ ਰੈਡੀ।
ਵਾਹ ਵਾਹ ਵਾਹ, ਠੀਕ ਹੈ। ਤੁਸੀਂ ਹੋ ਗਏ ਤਿਆਰ ਜੀ ਸਾਰੇ?
ਹਾਂ, ਤਿਆਰ ਹੈ।
ਚਲੋ।
ਚੱਲੀ ਜਾਂਦਾ ਮੂਵੀ ਵਾਲਾ ਕੰਮ, ਬੰਦ ਨਹੀਂ ਕਰਨਾ।
ਆ ਤੇਰੇ ਵਾਲ ਕਿਵੇਂ ਖਿੰਡੇ ਜਿਹੇ ਪਏ ਨੇ?
ਲੋਡ ਕਰਨਾ ਜੀ।
ਕਰੋ ਫਿਰ।
ਕਰਨ ਵਾਲਾ ਲੈ ਗਿਆ ਕੋਈ।
ਚਲੋ ਫਿਰ ਲੈ ਕੇ ਆਰਡਰ ਆਪਾਂ ਕਰਕੇ ਦਿਖਾਈਏ ਤੁਹਾਨੂੰ।
ਕਰ ਦੋ ਫਿਰ ਇਹਨੂੰ। ਚਲੋ ਫਿਰ।
ਨਾਲ ਬ੍ਰਸ਼ ਲੈ ਕੇ ਆਓ, ਪਰ ਪੈਸੇ ਪਹਿਲਾਂ ਦੇਣੇ ਪੈਣਗੇ। ਉਹ ਅਸੀਂ ਇਕੱਠੇ ਕਰਕੇ ਮੁੰਡੇ ਨੂੰ ਦੇਵਾਂਗੇ <laughs> ਸਾਗਨ ਸੁਗਨ। ਇੱਧਰ ਕੋਈ ਹੈ ਨਹੀਂ? ਇੱਧਰ ਕੌਣ ਆ? ਸਾਰੇ ਗਾਇਬ ਹੋ ਗਏ। ਭੈਣੇ, ਤੁਸੀਂ ਨਹੀਂ ਤਿਆਰ ਹੋਏ?
ਬਸ ਹੁੰਨੀ ਬਾਥਰੂਮ ਨਹੀਂ ਕੋਈ।
ਉਧਰ ਵਿਹਲੇ ਜਾਓ।
ਉਧਰ ਨਾ ਹੀ ਜਾਂਦੀ।
ਨਾ ਨਾ, ਵਿਹਲਾ।
ਉਧਰ ਹੀ ਆਈ ਆ।
ਚਲੋ ਠੀਕ ਹੈ ਜੀ। ਹੁਣ ਆਪਾਂ ਚੱਲੇ ਹਾਂ ਚੈੱਕ ਕਰਨ ਵਾਸਤੇ ਕਿਹੜਾ ਤਿਆਰ ਹੋ ਗਿਆ ਤੇ ਕਿਹੜਾ ਤਿਆਰ ਨਹੀਂ ਹੋਇਆ। ਲਓ ਜੀ, ਭੈਣਾਂ ਤਾਂ ਤਿਆਰ ਹੋ ਗਈਆਂ। ਤੁਸੀਂ ਤਿਆਰ ਨਹੀਂ ਹੋਏ ਵੀਰੇ? ਬਾਈ, ਤੁਸੀਂ ਤਿਆਰ ਨਹੀਂ ਹੋਏ? ਕਿੰਨੇ ਵਜੇ ਦੇ? 4 ਵਜੇ ਦੇ। ਤਿਆਰ ਨਹੀਂ ਹੋਏ ਭੈਣੇ ਤੁਸੀਂ?
ਤਿਆਰ ਅਸੀਂ ਤਾਂ ਤਿਆਰ।
ਹੁਣੇ ਮੋੜਦੀ ਮੈਨੂੰ।
ਉਹ ਨਾਨਕਾ ਮੇਲ ਤਿਆਰ ਨਹੀਂ ਹੋਇਆ ਭਾਈ। ਆ ਲੈ, ਕਹਿੰਦਾ ਮੈਂ ਸੁਣਦਾ ਨਹੀਂ, ਸੁਣਦਾ ਨਹੀਂ। ਉਹ ਪਿਆ ਸੁੱਤਾ ਸੱਤੂ, ਧੌਲੇ ਵਾਲਾ ਸੱਤੂ।
ਸਾਰੇ ਸੁੱਤੇ ਪਏ।
ਤੁਸੀਂ ਤਿਆਰ ਹੋ ਜੀ? ਚਾਹ ਪੀ ਲਈ ਥੰਨੇ? ਨਾਲੇ ਪੀ ਜਾਂਦੇ ਹੋ। ਆਹ ਮੋਬਾਈਲ ਕਿਸੇ ਦਾ ਗਿਰ ਗਿਆ।
ਕਿਹਦਾ ਸੀਗਾ? ਕੁਛ ਨਹੀਂ, ਕੁਛ ਨਹੀਂ।
ਜਸ਼ਨ ਦੀ ਮੰਮੀ ਨੂੰ ਜਾਣਦੇ?
ਕਿਆ।
ਆਂਟੀ ਪੁੱਤ ਜਿਹੜੀ ਆਪਣੇ ਨਾਲ
ਵੱਜਦੀ ਆ ਉੱਥੇ ਵੀਰੇ, ਮਾੜਾ ਜਿੱਧਰ
ਆ ਲੋ ਭੈਣੇ, ਤੁਸੀਂ ਤਿਆਰ ਨਹੀਂ ਹੋਣਾ ਜੀ?
ਤਿਆਰ ਹੈ ਜਨਾਬ।
ਐਂ ਜੇ ਲੱਗਦਾ ਜਿਵੇਂ ਅੱਖਾਂ ਐ ਨਹੀਂ ਹੈਗੀਆਂ, ਖੜੀਆਂ ਹੀ ਨਹੀਂ ਹੈਗੀਆਂ, ਕਰੀਦੀ ਖੜੀਆਂ।
ਚਾਹ ਪੀਨੇ ਬਸ।
ਆ ਵਿਚਾਰਾ ਸੁੱਤਾ ਪਿਆ। ਇਹਨੂੰ ਦਿਖਾਵਾਂਗੇ ਵੀ ਆ ਦੇਖ, ਇਹ ਵੀਰ ਹੈ ਮੇਰਾ ਭਰਾ, ਮੇਰੀ ਭੂਆ ਦਾ ਮੁੰਡਾ ਧੌਲੇ ਤੋਂ। ਸੋ ਇਹ ਨਾ ਵੀਰ ਵਿਚਾਰਾ ਸੁੱਤਾ ਨਹੀਂ ਸਾਰੀ ਰਾਤ।
ਇੱਥੇ ਆ।
ਆਜੋ ਜੀ, ਦਿਖਾਈਏ ਤੁਹਾਨੂੰ ਦੁੱਲੇ ਰਾਜੇ ਦੀ ਤਿਆਰੀ। ਤਿਆਰੀ ਹੋ ਰਿਹਾ। ਮਾਂ ਦਾ ਪੁੱਤ ਕੀ ਫਰਾਕ ਜੀ ਪਾਈ ਫਿਰਦਾ। ਆਪਾਂ ਦਿਖਾਉਣੇ ਆ ਤੁਹਾਨੂੰ। ਕਿੱਥੇ ਹੋ ਗਿਆ?
ਚਾਹ ਤਾਂ ਪਿਆ ਦੇ। ਮੈਂ ਆਇਆ ਗਿਆ ਕੇ ਪੀਣਾ।
ਇਹ ਕੀ ਫਿਰਦਾ? ਇਹ ਫਿਰਦਾ ਕੀ ਹੈ?
ਐਂ ਫੋਟੋ ਖਿੱਚ ਲਓ। ਨਹੀਂ ਠੀਕ ਹੈ, ਲਹਿੰਗੇ ਚੱਲ ਪਾਤਰੀ ਬਣਿਆ ਹੋਇਆ। ਮਾੜਾ ਘੁੰਮ ਕੇ ਦਿਖਾ ਇੱਧਰ ਆ ਕੇ।
ਨਹੀਂ, ਤੁਸੀਂ ਕੀ ਆ, ਕੀ ਬਾਤ ਹੈ, ਰਾਜਾ, ਰਾਜਾ ਸਾਹਿਬ, ਰਾਜਾ ਸਾਹਿਬ, ਮਾੜਾ ਜਿਹਾ ਘੁੰਮ ਕੇ ਦਿਖਾਓ। ਪਟਿਆਲੇ ਵਾਲਾ ਰਾਜਾ। ਰਾਜਾ ਸਾਹਿਬ, ਘੁੰਮ ਕੇ ਦਿਖਾਓ, ਦਿਖਾ ਦੇ ਘੁੰਮ ਕੇ। ਐਂ ਜੇ ਕਰੀ ਮਾੜਾ ਜਿਹਾ, ਐਂ ਜੇ ਥੋੜਾ ਗੇੜਾ ਖਾਈ।
ਕਾਹਦੇ ਵਾਸਤੇ? ਲੈ ਵੀ ਹੋ ਯਾਰ, ਇੱਧਰ ਆ, ਇੱਧਰ ਪਾਓ ਆਇਓ, ਅੰਦਰ ਆਇਓ ਮਾਮਾ ਜੀ।
ਅੱਛਾ ਜੀ, ਲਓ ਜੀ।
ਫੇਰ ਭਾਈ ਹੁਣ ਆਇਓ ਫਿਰ 5-10 ਮਿੰਟ ਆਇਓ, 10-15 ਮਿੰਟ ਆਇਓ।
ਵਾਹਿਗੁਰੂ ਜੀ।
ਫਿਰ ਆਂਟੀ ਅਸੀਂ ਗੇਟ ਲਾਉ ਕਰਨਾ ਹੈ। ਕੋਈ ਨਾ, ਮਾਰ ਪਕਾ ਦੇ। ਮੋਢੇ ਤੋਂ ਉੱਤੇ ਚੱਕ, ਮੋਢਾ ਤਾਰ।
ਇਹਨੂੰ ਕਹਿੰਦੀ ਮੈਂ ਕਿੰਨਾ ਕੰਮ ਕਰੋਗੇ ਉਹ ਵੀ।
ਲਓ ਜੀ, ਇਹਨਾਂ ਦੀ ਤਿਆਰੀ ਸਭ ਤੋਂ ਘੈਂਟ ਹੈ। ਇਹ ਨੇ ਜੀ ਮੇਰੀ ਭੈਣ ਦੇ ਸਹੁਰਾ ਸਾਹਿਬ ਅਤੇ ਸਾਡੇ ਭਾਣਜਾ ਸਾਹਿਬ ਦੇ ਦਾਦਾ ਜੀ। ਦੇਖੋ ਜੀ, ਕੁਛ ਵੀ ਹੈ ਚਾਹੇ ਅਸੀਂ ਜਿੱਦਾਂ ਵੀ ਤਿਆਰ ਹੁੰਦੇ ਹਾਂ, ਪਰ ਇਹਨਾਂ ਦੀ ਤਿਆਰੀ ਹੈ ਨਾ ਜਿਹੜੀ ਕਮਾਲ ਦੀ ਹੈ। ਇਹਨਾਂ ਨੇ ਉਹ ਪੁਰਾਣਾ ਸਮਾਂ ਦੇਖਿਆ ਅਤੇ ਜੋ ਅੱਜ ਅਸੀਂ ਦੇਖ ਰਹੇ ਹਾਂ ਅਤੇ ਸਾਡੇ 'ਤੇ ਵੀ ਆਉਣਾ। ਦੇਖੋ ਕਿੰਨੇ ਘੈਂਟ ਲੱਗ ਰਹੇ ਨੇ। ਲਓ ਜੀ, ਚੱਲ ਪਈਆਂ ਜੀ ਤਿਆਰੀਆਂ। ਕਿਆ ਬਾਤ ਨੇ ਜੀ, ਬੈਂਡ ਬਾਜੇ ਆ ਗਏ। ਆਓ ਆਪਾਂ ਤੁਹਾਨੂੰ ਦਿਖਾਣੇ ਆ। ਹੁਣ ਹੋਊਗੀ ਜੀ ਸਿਹਰਾ ਬੰਦੀ।
ਤੇਰੀ ਬੀਬੀ ਚੱਲ ਤੂੰ ਤਾਂ ਗੱਡੀ ਬਹਿ ਜੂਗੀ।
ਹਾਏ, ਸਾਨੂੰ ਮੇਰਾ ਫੋਨ।